ਹਾਂਜੀ, ਮੈਂ ਰਵਿੰਦਰਬੀਰ ਸਿੰਘ ਵੱਲਾ, ਬਲਾਕ ਪ੍ਰਧਾਨ ਅੰਮ੍ਰਿਤਸਰ ਸਿਟੀ ਤੋਂ, ਬੀਕੇਯੂ ਏਕਤਾ ਸਿੱਧੂਪੁਰ ਤੋਂ ਬੇਨਤੀ ਕਰ ਰਿਹਾ ਜੀ। ਇਸ ਟਾਈਮ ਸਾਡੀ ਮੀਟਿੰਗ ਡੀਸੀ ਸਾਹਿਬ, ਸਾਡੇ ਸਾਡੇ ਐਸਪੀ ਸਾਹਿਬ ਸਿਟੀ ਤੋਂ ਜੀ, ਸਾਡੇ ਜ਼ਿਲ੍ਹਾ ਆਗੂ ਪਲਵਿੰਦਰ ਸਿੰਘ ਮਾਹਲ ਦੀ ਅਗਵਾਈ ਦੇ ਹੇਠ ਹੋਈ ਸੀ। ਸਾਡੇ ਅ, ਕੁਝ ਸਮਾਂ ਪਹਿਲਾਂ ਅਸੀਂ ਮੰਗ ਪੱਤਰ ਦਿੱਤੇ ਸੀ। ਸਾਡੇ ਅ, ਵੱਲਾ ਹਾਈਵੇ ਤੇ ਜਿਹੜਾ ਫਲਾਈਓਵਰ ਬਣ ਰਿਹਾ, ਉਹ ਕਾਫੀ ਸਮੇਂ ਤੋਂ ਜਿਹੜਾ ਬੰਦ ਪਿਆ ਸੀ। ਉਹ ਕਦੀ ਉਹਦਾ ਕੰਮ ਬੰਦ ਕਰ ਦਿੰਦੇ, ਕਦੀ ਉਹਦਾ ਚਾਲੂ ਕਰ ਦਿੰਦੇ। ਬਹੁਤ ਧੀਮੀ ਜਿਹੜੀ ਗਤੀ ਦੇ ਵਿੱਚ ਜਿਹੜਾ ਉਹਦਾ ਕੰਮ ਚੱਲ ਰਿਹਾ ਸੀ। ਉਹਦੇ ਕਾਰਨ ਜਿਹੜੀ ਸਾਡੀ ਅੰਮ੍ਰਿਤਸਰ ਪੂਰੀ ਸਿਟੀ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਕਿਉਂਕਿ ਰਾਹਗੀਰ ਜਿੱਦਾਂ ਟੂਰੀ ਟੂਰਿਸਟ ਬਾਹਰੋਂ ਆਉਂਦਾ ਵਾ ਜਾਂ ਕੋਈ ਏਅਰਪੋਰਟ ਜਾਣ ਵਾਲਾ ਵਾ ਜਾਂ ਕੋਈ ਮੰਨ ਲਓ ਦਰਬਾਰ ਸਾਹਿਬ ਜਾਂ ਸਾਡੇ ਹੋਰ ਵੀ ਲਾਗੇ ਜੇ ਕਿਤੇ ਤ- ਮੰਨ ਲਓ ਵੀ ਅੰਮ੍ਰਿਤਸਰ ਕੋਈ ਆਉਂਦਾ ਵਾ ਤੇ ਉਹਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਸੀ। ਸਾਡੇ ਵੱਲਾ ਮੰਡ ਸਬਜ਼ੀ ਮੰਡੀ ਆ, ਉਹਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਸੀ। ਤੇ ਉਹ ਜਥੇਬੰਦੀ ਦੇ ਨੋਟਿਸ 'ਚ ਲਿਆਂਦਾ। ਚਲੋ ਜਥੇਬੰਦੀ ਨੇ ਧਰਨੇ ਦਾ ਐਲਾਨ ਕੀਤਾ ਵੀ ਅਸੀਂ ਜਿਹੜਾ ਵਾ ਫਿਰ ਜ- ਜਲੰਧਰ ਹਾਈਵੇ ਜਿਹੜਾ ਰੋਕ ਕੇ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ, ਕਿਉਂਕਿ ਸਾਡੀ ਫਿਰ ਮਜਬੂਰੀ ਬਣ ਜਾਂਦੀ ਹੈ। ਫਿਰ ਲੋਕਾਂ ਸਾਹਮਣੇ ਇਹ ਪੇਸ਼ ਕੀਤਾ ਜਾਂਦਾ ਵੀ ਇਹ ਜਥੇਬੰਦੀ ਜਾਣ ਕੇ ਰਸਤਾ ਰੋਕਦੀਆਂ, ਕਿਉਂਕਿ ਸਾਡੀ ਇਹ ਮਜਬੂਰੀ ਬਣਾਈ ਜਾਣੀ ਸੀ। ਇਸ ਕਰਕੇ ਅੱਜ ਜਿਹੜੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵੀ ਜਿਹੜਾ ਇਹ ਜਿਹੜਾ ਪੁਲ ਆ, ਇਹ ਟਾਈਮ ਬਾਉਂਡ ਦੇ ਹਿਸਾਬ ਦੇ ਨਾਲ ਹੀ ਜਿਹੜਾ ਅ, ਇਹਦਾ ਟਾਈਮ ਬਾਉਂਡ ਹੋਊਗਾ ਵੀ ਕਦੋਂ ਤੱਕ ਇਹ ਪੂਰਾ ਕੀਤਾ ਜਾਊਗਾ, ਤੇ ਉਹ ਅੱਜ ਹੀ ਜਿਹੜਾ ਕੰਮ ਚਾਲੂ ਹੋ ਜਾਊਗਾ ਉਹਦਾ ਪੁਲ ਦਾ, ਤੇ ਜਿਹੜੇ ਰਸਤੇ ਬੰਦ ਆ ਉਹ ਅੱਜ ਹੀ ਖੋਲ੍ਹ ਦਿੱਤੇ ਜਾਣਗੇ। ਸੋ ਅਸੀਂ ਇਸ ਇਸ ਮੁੱਦੇ ਤੇ ਜਿਹੜੀ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਬਾਕੀ ਅਸੀਂ ਚੇਤਾਵਨੀ ਵੀ ਦਿੰਦੇ ਹਾਂ, ਜੇ ਇਹਦਾ ਸਮੇਂ ਸਿਰ ਇਹ ਪੁਲ ਦਾ ਜਿਹੜਾ ਕੰਮ ਅ, ਨਾ ਕੰਪਲੀਟ ਹੋਇਆ ਜਾਂ ਸਾਨੂੰ ਰਸਤੇ ਨਾ ਖੋਲ੍ਹੇ ਖੋਲ੍ਹੇ ਗਏ, ਜੇ ਸਰਕਾਰ ਵੱਲੋਂ ਜੇ ਸਾਨੂੰ ਇਹ ਝੂਠਾ ਹੀ ਲਾਰਾ ਲਾਇਆ ਗਿਆ, ਤੇ ਅਸੀਂ ਫਿਰ ਵੱਡਾ ਸੰਘਰਸ਼ ਵਿੱਢਾਂਗੇ। ਉਹਦੀ ਜ਼ਿੰਮੇਵਾਰ ਜਿਹੜੀ ਆ ਇਹ ਸਾਡਾ ਪ੍ਰਸ਼ਾਸਨ ਹੋਊਗਾ ਫਿਰ।
ਮੀਟਿੰਗ ਸ਼ਾਂਤੀ ਤਰੀਕੇ ਨਾਲ ਹੋਈ ਹੈ?
ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਆਗੂ। ਜਿਹੜੀ ਅੱਜ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਹੋਈ ਆ, ਅੰਮ੍ਰਿਤਸਰ ਦੇ ਡੀਸੀ ਸਾਹਿਬ, ਐਸਪੀ ਸਾਹਿਬ, ਜਿਹੜੀਆਂ ਲ- ਕਾਫੀ ਲੰਬੇ ਸਮੇਂ ਤੋਂ ਸਾਡੀਆਂ ਮਸਲੇ ਜਿਹੜੇ ਲਟਕਦੇ ਆ ਰਹੇ ਸੀ, ਉਹਨਾਂ ਦੇ ਸਬੰਧ ਤੇ ਲੈ ਕੇ ਵਿਚਾਰ ਚਰਚਾ ਹੋਈ ਆ। ਇੱਕ ਜਿਹੜਾ ਵੱਲੇ ਪਿੰਡ ਦੇ ਵਿੱਚ ਆਮ ਲੋਕਾਂ ਨੂੰ, ਦੁਕਾਨਦਾਰਾਂ ਨੂੰ ਬਹੁਤ ਸਮੱਸਿਆ ਆ ਰਹੀ ਸੀ, ਉਹ ਵੱਲੇ ਜਿਹੜਾ ਬ੍ਰਿਜ ਆ, ਉਹਦਾ ਕੰਮ ਆ ਜਿਹੜਾ ਉਹ ਰੁਕਿਆ ਪਿਆ ਸੀ, ਤਿੰਨ ਸਾਲ ਤੋਂ ਹੋ ਗਏ ਆ। ਸਾਡੀ ਉੱਥੇ ਜਥੇਬੰਦੀ ਚੱਲਦੀ ਆ, ਸਾਡੇ ਸਰਦਾਰ ਸੇ ਵਰਿੰਦਰ ਸਿੰਘ ਜੀ ਸਿਟੀ ਬਲਾਕ ਪ੍ਰਧਾਨ, ਉਹਨਾਂ ਨੇ ਨੋਟਿਸ 'ਚ ਗੱਲ ਲਿਆਂਦੀ ਵੀ ਪ੍ਰਧਾਨ ਜੀ ਇਹਦਾ ਕੋਈ ਆਪਾਂ ਮੀਟਿੰਗ ਕਰਕੇ ਫਿਰ ਅਸੀਂ ਪ੍ਰਬੰਧ ਕੋ ਟਾਈਮ ਲਿਆ। ਅੱਜ ਪ੍ਰਬੰਧ ਮੰਨਿਆ ਵੀ ਉਹ ਜਿਹੜੇ ਪੁਲ ਆ ਉਹ ਖੋਲ੍ਹ ਦਿੰਨੇ ਆ ਤੇ ਜਿਹੜੇ ਲੋਕਾਂ ਨੂੰ ਆਵਾਜਾਈ ਆ ਉਹ ਜਿਹੜੀ ਉਹਦੀ ਹੱਲ ਕੀਤੀ ਜਾਊਗੀ। ਇਹ ਪ੍ਰਬੰਧ ਨੇ ਮੌਕੇ ਤੇ ਸਾਡਾ ਜਿਹੜੇ ਦੂਜੀਆਂ ਮਸਲੇ ਆ, ਜਿਹੜੇ ਨੈਸ਼ਨਲ ਹਾਈਵੇ ਤੇ ਚੱਲ ਰਹੇ ਜਾਂ ਦੂਜੇ ਮਸਲੇ, ਉਹਨਾਂ ਨੇ ਆਖਿਆ ਸਾਨੂੰ ਹੋਰ ਦਸ ਦਿਨ ਦਾ ਟਾਈਮ ਦਿਓ, ਉਹ ਤੋਂ ਬਾਅਦ ਆ ਕਣਕਾਂ ਤੋਂ ਬਾਅਦ ਆ ਤੁਹਾਡੇ ਜਿਹੜੇ ਮਸਲੇ ਆ ਉਹ ਹੱਲ ਕੀਤੇ ਜਾਣਗੇ।
ਇਸ ਮੀਟਿੰਗ ਵਿੱਚ ਡੀਸੀ ਸਾਹਿਬ ਵੀ ਸੀ ਤੇ ਜਿਹੜੀ ਗੜੇਮਾਰੀ ਹੋਈ ਹੈ ਖਾਸ ਕਰਕੇ ਰਾਜਾ ਸਾਂਸੀ ਤਾਂ ਕੁਝ ਅੰਮ੍ਰਿਤਸਰ ਦੇ ਇਲਾਕਿਆਂ 'ਚ, ਉਹਨੂੰ ਲੈ ਕੇ ਕੀ ਗੱਲਬਾਤ ਹੋਈ ਹੈ ਜੀ?
ਉਹਨਾਂ ਦੇ ਵਿੱਚ ਉਹ ਕਹਿੰਦੇ ਵੀ ਬਹੁਤੇ ਚੈੱਕ ਬਣ ਰਹੇ ਆ, ਕੁਝ ਬਣਨ ਵਾਲੇ ਰਹਿ ਗਏ ਆ, ਛੇਤੀ ਚੈੱਕ ਜਿਹੜੇ ਕਿਸਾਨਾਂ ਨੂੰ ਵੰਡੇ ਜਾਣਗੇ। ਉਹਦੇ ਵਿੱਚ ਉਹਨਾਂ ਨੂੰ ਜ਼ੋਰਦਾਰ ਵਿਸ਼ਵਾਸ ਦਾ। ਜਿਹੜੇ ਨੈਸ਼ਨਲ ਹਾਈਵੇ ਜ਼ਮੀਨਾਂ ਆਈਆਂ ਸੀ, ਹਜੇ ਤੱਕ ਪੈਸੇ ਨਹੀਂ ਮਿਲੇ, ਉਹ 'ਚ ਵੀ ਉਹਨਾਂ ਵਿਸ਼ਵਾਸ ਦਵਾਇਆ ਵੀ ਜਿਹੜੀਆਂ ਤਕਸੀਮਾਂ ਹੋਣ ਵਾਲੀਆਂ ਉਹਨਾਂ ਦੀ ਸਪੀਡ ਵਧਾਤੀ ਹੈ, ਤਕਸੀਮਾਂ ਕਰਾਈਆਂ ਜਾਣਗੀਆਂ।
ਪੈਸੇ ਪਾ ਕੇ ਫਿਰ ਕਬਜ਼ਾ ਲਿਆ ਜਾਊਗਾ। ਜਿਹੜੇ ਲਗਭਗ ਹੈ ਬਹੁਤ ਲੰਬੀ ਵਿਚਾਰ ਚਰਚਾ ਹੋਈ ਆ, ਹੋਣ ਤੋਂ ਬਾਅਦ ਇਹਨਾਂ ਨੇ ਵਿਸ਼ਵਾਸ ਦਿਵਾਇਆ। ਜਿਹੜੇ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਸੀ, ਉਹ ਹਜੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦੇ ਟੇਬਲ ਤੇ ਆ, ਪਰ ਉਹ ਉਹ ਹਜੇ ਤੱਕ ਕਾਰਵਾਈ ਨਹੀਂ ਹੋਣ ਦੀ। ਉਹ ਮੰਗ ਕਰਦੇ ਆ ਜ਼ੋਰਦਾਰ ਵੀ ਉਹਦੀ ਕਾਰਵਾਈ ਹੋਣੀ ਚਾਹੀਦੀ ਨੇ। ਆਉਣ ਵਾਲੇ ਦਿਨਾਂ 'ਚ ਤਿੱਖਾ ਸੰਘਰਸ਼ ਵਿੱਢਾਂਗੇ ਜੀ।
ਠੀਕ ਹੈ ਜੀ ਭਾਜੀ।
ਇਸ ਤਰ੍ਹਾਂ ਸੀ ਕਿ ਜੇ ਸਾਹਿਬ ਪਲਵਿੰਦਰ ਸਿੰਘ ਜੀ ਮਾਹਲ, ਜੋ ਕਿਸਾਨ ਯੂਨੀਅਨ ਸਿੱਧੂਪੁਰ ਗਰੁੱਪ ਦੇ, ਉਹਨਾਂ ਵੱਲੋਂ ਜਿਹੜਾ ਕਾਲ ਦਿੱਤੀ ਗਈ ਸੀ ਕਿ ਸਤਾਰਾਂ ਤਰੀਕ ਨੂੰ ਜਿਹੜਾ ਵੱਲਾ ਪੁਲ ਆ, ਜੋ ਬੜੇ ਲੰਮੇ ਸਮੇਂ ਤੋਂ ਜਿਹੜਾ ਉਹਦੀ ਕੰਮ ਜਿਹੜਾ ਰੁਕਿਆ ਪਿਆ ਵਾ ਤੇ ਪਿੰਡ ਨੂੰ ਬੜੀ ਵੱਡੀ ਭਾਰੀ ਪਰੇਸ਼ਾਨੀ ਹੈ। ਉਹ ਸਮੂਹ ਪਿੰਡ ਦੇ ਕਿਸਾਨ ਤੇ ਪਲਵਿੰਦਰ ਸਿੰਘ ਮਾਹਲ, ਉਹਨਾਂ ਨੇ ਸਤਾਰਾਂ ਤਰੀਕ ਨੂੰ ਜਿਹੜਾ ਉੱਥੇ ਰੋਡ ਦੇ ਉੱਤੇ ਰੋਡ ਬਲਾਕ ਕਰਨ ਦੀ ਕਾਲ ਦਿੱਤੀ ਸੀ। ਜੋ ਇਹਦੇ ਸਬੰਧ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਨੇ ਜਿਹੜੇ ਇਹਨਾਂ ਦੇ ਮੇਨ ਨੁਮਾਇੰਦੇ ਉਹਨਾਂ ਨੂੰ ਤੇ ਪਿੰਡ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਤੇ ਵਿਦ ਹਾਈਵੇ ਜਿਹੜੇ ਨੈਸ਼ਨਲ ਹਾਈਵੇ ਦੇ ਮਿਸਟਰ ਬਦੁੱਲਾ ਜੀ ਨੇ, ਉਹਨਾਂ ਨੂੰ ਕਾਲ ਕੀਤਾ ਸੀ। ਜੋ ਅੱਜ ਦਸ ਵਜੇ ਸੁਬਾਹ ਮੀਟਿੰਗ ਹੋਈ ਹੈ। ਜੋ ਇਸ ਮੀਟਿੰਗ ਦੇ ਵਿੱਚ ਡੀਸੀ ਸਾਹਿਬ ਨੇ ਤੇ ਜਿਹੜਾ ਨੈਸ਼ਨਲ ਹਾਈਵੇ ਵਾਲੇ ਨੇ, ਉਹਨਾਂ ਨੇ ਦੱਸਿਆ ਕਿ ਜਿਹੜਾ ਇਹਨੂੰ ਅਸੀਂ ਜਿਹੜਾ ਜਿਹੜਾ ਇਹਨਾਂ ਦੇ ਰਸਤੇ ਦੀ ਪ੍ਰੋਬਲਮ ਆ, ਉਹ ਰਸਤਾ ਜਿਹੜਾ ਅੱਜ ਹੀ ਜਿਹੜਾ ਵਾ ਅੱਧਾ ਰਸਤਾ ਖੁਲ੍ਹਾ ਦਿੱਤਾ ਜਾਏਗਾ ਤੇ ਉਹਦੇ 'ਚ ਬਾਕੀ ਜਿਹੜਾ ਕੰਮ ਆ ਉਹਨੂੰ ਡੇਟ ਬਾਉਂਡ ਕਰ ਦਿੱਤਾ ਜਾਏਗਾ, ਤਾਂ ਜੋ ਜਲਦੀ ਜਲਦੀ ਜਿਹੜਾ ਇਹਦਾ ਕੰਮ ਜਿਹੜਾ ਹੋ ਸਕੇ। ਇਹਨਾਂ ਦੀਆਂ ਜਿਹੜੀਆਂ ਹੋਰ ਵੀ ਕੋਈ ਸਮੱਸਿਆਵਾਂ ਨੇ, ਉਹਨਾਂ ਬਾਰੇ ਵੀ ਉਹਨਾਂ ਐਸ ਡੀ ਐਮ ਸਾਹਿਬ ਦੀ ਡਿਊਟੀ ਲਾਤੀ ਆ ਕਿ ਉਹ ਪਿੰਡ ਵਿਜ਼ਿਟ ਕਰਕੇ ਇਹਨਾਂ ਦੀ ਕੋਈ ਰਸਤੇ ਦੀ ਸਮੱਸਿਆ ਹੋਵੇ, ਉਹਨੂੰ ਉਹ ਦੂਰ ਕਰ ਦੇਣਗੇ। ਡੀਸੀ ਸਾਹਿਬ ਨੇ ਬਹੁਤ ਹੀ ਮਤਲਬ ਪੋਜ਼ੀਟਿਵ ਲਿਹਾਜ਼ ਦੇ ਵਿੱਚ ਬਹੁਤ ਹੀ ਇਹਨਾਂ ਨੂੰ ਇਹਨੂੰ ਆਪ ਉਹ ਸਮਝਦੇ ਨੇ ਕਿ ਇਹ ਵਾਕਈ ਸਮੱਸਿਆ ਹੈਗੀ ਪਿੰਡ ਦੀ, ਇਸ ਨੂੰ ਇਸ ਕਰਕੇ ਡੀਸੀ ਸਾਹਿਬ ਨੇ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕਰਨ ਲਈ ਕਿਹਾ ਜੀ।
ਸਰ, ਨੈਸ਼ਨਲ ਹਾਈਵੇ ਦੇ ਨਾਲ ਕੁਝ ਮੰਗਾਂ ਸੀ, ਜਿਹੜੀਆਂ ਜ਼ਮੀਨਾਂ ਰਿਕਵਾਇਰ ਕੀਤੀਆਂ ਹੋਈਆਂ। ਤੁਸੀਂ ਵੀ ਬਹੁਤ ਥਾਵਾਂ ਤੇ ਪਿੰਡਾਂ ਦੇ ਵਿੱਚ ਜ- ਗਏ ਹੋ ਜਦੋਂ ਇਹ ਧਰਨਾ ਪ੍ਰਦਰਸ਼ਨ ਕਰਦੇ ਆ ਜੀ।
ਉਹਨਾਂ ਦੇ ਵਿੱਚ ਜੀ ਬਾਕੀ ਤੇ ਲਗਭਗ ਸਾਰੇ ਹੋ ਗਏ ਨੇ, ਜਿਹੜੇ ਕੋਈ ਕੋਰਟ ਕੇਸ ਚੱਲਦੇ ਨੇ ਉਹਨਾਂ ਦੇ ਮੈਟਰ ਪੈਂਡਿੰਗ ਨੇ, ਉਹਨਾਂ ਦੇ ਵੀ ਨੈਸ਼ਨਲ ਹਾਈਵੇ ਵਾਲੇ ਜਿਹੜੇ ਉਹ ਪ੍ਰਾਇਓਰਟੀ ਦੇ ਉੱਤੇ ਕਰ ਰਹੇ ਨੇ, ਤਾਂ ਜੋ ਜਿਹੜਾ ਵਾ ਇਹ ਰੋਡ ਦਾ ਕੰਮ ਜਲਦੀ ਚੱਲ ਸਕੇ। ਜੀ ਇਹਨਾਂ ਦੇ ਪੁਰਾਣੇ ਸ਼ਰਮਾ ਜੀ ਐਸ ਡੀ ਐਮ ਸਾਹਿਬ ਖਿਲਾਫ ਹੈ, ਉਹ ਜਿਹੜਾ ਵਾ ਉਹਦਾ ਸਾਰੀ ਰਿਪੋਰਟ ਜਿਹੜੀ ਉਹ ਸਰਕਾਰ ਦੇ ਕੋਲ ਆ, ਉਹਦੇ ਜਿਹੜਾ ਫੈਸਲਾ ਲੈਣਾ ਉਹ ਸਰਕਾਰ ਨੇ ਲੈਣਾ ਵਾ, ਉਹ ਜਿਹੜਾ ਲੋਕਲ ਪ੍ਰਸ਼ਾਸਨ ਲੈਵਲ ਦਾ ਕੰਮ ਨਹੀਂ ਹੈਗਾ। ਉਹ ਇਹਨਾਂ ਨਾਲ ਮੀਟਿੰਗ ਹੋ ਗਈ ਆ, ਉਹ ਇਹਨਾਂ ਨੂੰ ਦੱਸਤਾ ਗਿਆ ਜੀ। Thank you.